ਲਓ ਬਈ, ਗਾਣੇ ਦਾ ਕਰ ਰਹੇ ਆ ਸ਼ੂਟ, ਫਿਰ ਲਾਈਵ ਚੱਕਤਾ ਮੈਂ, ਕੇਵਲ ਨਾਲ ਗੱਲਬਾਤ ਕਰਦੇ ਆ। ਹਾਂ ਕੇਵਲਾ।
ਇੰਸਟਾਗ੍ਰਾਮ।
ਖਿੱਚਤਾ ਕੰਮ, ਦੱਸ ਕੀ ਕਹਿਣਾ ਚਾਹੁੰਦਾਗਾ? ਹੈਂ? ਸਿਰਾ ਹੋਈ ਜਾਂਦਾ ਜਮਾ। ਤੇ ਇੱਧਰ ਭਰਾ ਆਪਣਾ, ਹਾਂ।
ਵਧੀਆ ਪ੍ਰੋਜੈਕਟ ਲਾਇਆ ਪੂਰਾ।
ਕੀ ਹਾਲ ਆ ਵੀਰੇ? ਬਸ ਬਾਈ ਦਾ ਗਾਣਾ ਗਾ ਤੇ ਕੰਮ ਕਿਵੇਂ ਖਿੱਚਿਆ ਹੋਇਆ ਪੂਰਾ? ਚੱਲੂ ਸਾਰੀ ਰਾਤ?
ਸਾਰੀ ਰਾਤ ਚੱਲੂ।
ਤੀਆਂ ਵਾਂਗੂ ਲੱਗਿਆ ਪਿਆ ਮੇਲਾ ਪੂਰਾ?
ਤੀਆਂ ਵਾਂਗੂ ਲੱਗੂ ਬਾਈ। ਇੱਕ ਗੱਲ ਹੋਰ ਹੈ, ਆਹ ਬੰਦੇ ਵਰਗਾ ਮੈਂ ਕਹਿੰਦਾ ਬੰਦਾ ਬਣਨਾ ਮੁਸ਼ਕਲ ਹੈ। ਐਂ ਜੋ ਅਸੀਂ ਬਾਈ ਸਾਡੇ ਆਂਡੇ ਆ ਗਏ, ਇਹ ਨਹੀਂ ਝੋਟਾ ਦੱਬਦਾ।
ਭਰਾ ਆ ਗਏ, ਭਰਾ ਆ ਗਏ ਸਾਰੇ।
ਨਾ ਨਾ ਬਾਈ, ਬਹੁਤ ਬਹੁਤ ਧੰਨਵਾਦ ਤੇਰਾ ਜਗਦੀਪ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ।
ਯਾਰਾਂ ਦਾ ਯਾਰ ਹੈ।
ਨਹੀਂ ਨਹੀਂ, ਤੁਸੀਂ ਯਾਰ ਆ ਆਪਣੇ ਯਾਰ, ਤੁਹਾਡੇ ਲਈ ਖੜੇ ਆ ਆਪਾਂ।
ਮਤਲਬ ਜਿਹੜੀ ਮੇਰੀ ਇਮੇਜ ਸੀ ਨਾ, ਬਹੁਤ ਬਹੁਤ ਮਤਲਬ ਯਾਰ ਤੇਰਾ ਫਰਕ ਨਿਕਲਿਆ।
ਹਾਂ।
ਬਹੁਤ ਯਾਰਾਂ ਦਾ ਯਾਰ।
ਨਹੀਂ ਨਹੀਂ ਨਹੀਂ, ਖੜੇ ਆ ਭਰਾ। ਹਾਂ ਵੀ ਦੱਸ ਕੇਵਲਾ, ਕੀ ਕਹਿਣਾ ਚਾਹੁੰਦਾ?
ਖਿੱਚ ਕੇ ਇਦੂੰ ਬਾਅਦ ਚ ਵੀ ਗਾਣੇ ਦੀ ਤਰੀਕ ਪਤਾ ਲੱਗ ਗਈ।
ਹਾਂ।
ਰੀਲਾਂ ਬਣਨਗੀਆਂ।
ਹਾਂ, ਖਿੱਚਣਾ ਪੂਰਾ ਕੰਮ ਗਾਣੇ ਦਾ। ਲੈ ਵੀ ਕੇਵਲਾ, ਤੇ ਤੇਰੀ ਰੀਲ ਵੀ ਬਣਾਉਣਾ, ਮਾੜਾ ਜਿਹਾ ਦਿਖਾ ਦਿਆਂ ਮਾਹੌਲ ਮੈਂ। ਹਾਂ, ਸੈਟਅਪ ਦਿਖਾ ਦਿਆਂ ਮਾੜਾ ਜਿਹਾ। ਲਓ ਬਾਈ, ਦਿਖਾਉਨੇ ਆ, ਖਿੱਚਿਆ ਹੋਇਆ ਕੰਮ ਪੂਰਾ, ਚੱਲੀ ਜਾਂਦਾ ਸ਼ੂਟ ਗਾਣੇ ਦਾ। ਸ਼ੇਅਰ ਕਰ ਦਿਓ ਦੱਬ ਕੇ। ਇਹ ਆਹ ਦੇਖੋ ਵੀਰੇ, ਪੂਰਾ ਮਾਹੌਲ ਬਣਿਆ ਹੋਇਆ, ਖਿੱਚਦਾ ਕੰਮ। ਸ਼ੇਅਰ ਕਰ ਦਿਓ ਦੱਬ ਕੇ। ਲੈ ਬਈ, ਪੂਰਾ ਮਾਹੌਲ ਬਣ ਗਿਆ। ਕਿਉਂ, ਕੀ ਹਾਲ ਆ ਵੀਰੇ? ਹੋ ਠੀਕ ਆ? ਆ ਲਓ ਵੀ ਮੁੰਡੇ ਪੂਰਾ ਮਾਹੌਲ ਬਣਾਈ ਖੜੇ ਆ। ਹਾਂ ਵੀ ਮਣੀ ਜੀ, ਕੀ ਹਾਲ ਆ? ਆ ਹੈਗਾ ਦੁਨੀਆ ਦਾ ਸਟਾਰ ਗੀਤਕਾਰ ਮਣੀ। ਹੋਰ ਮਣੀ ਕਿਵੇਂ ਆ? ਸੈੱਟ ਆ? ਲਓ ਵੀ ਮਣੀ ਭਰਾ ਦੇ ਗਾਣੇ ਬਹੁਤ ਆ ਰਹੇ ਆ ਠੰਡ 'ਚ, ਖਿੱਚ ਦਿਓ ਕਰਾਂ ਫਿਰ। ਤੇ ਬਾਈ ਲਾਈਟ ਨਹੀਂ ਭੱਜਣੀ ਚਾਹੀਦੀ, ਚਲਾਓ ਕਰਾਂ। ਐ ਲੈ। ਹਾਂ ਮਣੀ ਦੱਸ, ਲਾਈਟ ਭੱਜ ਗਈ, ਦੱਸ ਹੁਣ ਹੱਲ ਕੀ ਕੱਢੀਏ? ਕਾਜੂ
ਨਾ, ਜਨਰੇਟਰ ਹੈਗਾ ਉਹ ਤਾਂ ਬਸ।
ਜਨਰੇਟਰ ਹੈਗਾ, ਹਾਂ। ਤੇ ਮਣੀ ਫਿਰ ਸਿਆਲ ਚ ਪੂਰੇ ਸਿਰਾ ਹੋ ਜੂ ਕੰਮ, ਆ ਰਹੇ ਗਾਣੇ ਪੂਰੇ ਆਪਣੇ। ਲੈ ਬਈ, ਹਾਂ, ਬੌਸ ਬਾਈ ਦਾ ਗਾਣਾ ਕੀਤਾਗਾ। ਹੈਂ ਬੌਸ?
ਤੱਕੜ ਪਤਾ ਏ। ਨਾ ਨਾ ਬਾਈ, ਮੇਰਾ ਗਾਣਾ ਨਹੀਂ, ਇਹ ਤਾਂ ਮਣੀ ਦਾ ਗਾਣਾ।
ਹਾਂ।
ਹਨਾ ਜਗਦੀਪ?
ਹਾਂ, ਪੂਰਾ।
ਰੰਧਾਵਾ ਵੀ ਮੇਰਾ ਯਾਰ, ਮੇਰੇ ਪਹਿਲੇ ਬੋਲ ਤੇ ਪਹੁੰਚਿਆ ਹੋਇਆ।
ਹਾਂ, ਸਾਰੇ ਭਰਾ ਘੈਂਟ ਆ, ਸਾਰੇ ਭਰਾ ਘੈਂਟ ਆ। ਬਖੜ ਕੇਵਲਾ ਤੇਰਾ।
ਬੰਦੇ ਜੁੜ ਗਏ ਪੂਰੇ।
ਹਾਂ, ਬੰਦੇ ਪੂਰੇ ਜੁੜ ਗਏ। ਕੇਵਲਾ ਤੂੰ ਦੱਸ ਦੇ ਫਿਰ ਇਹਨਾਂ ਬਾਰੇ।
ਪੂਰਾ ਮੈਂ ਤਾਂ ਇਹ ਕਹਿਣਾ।
ਹੈਂ?
ਉਧਰੋਂ ਲੈ ਕੇ ਬਰਨਾਲਾ, ਸੰਗਰੂਰ ਏਰੀਆ ਪੂਰਾ।
ਬਾਈ, ਆਹ ਬੰਦੇ ਦੀ ਯਾਰ ਮੈਂ ਇੱਕ ਸਿਫਤ ਆ, ਇਹ ਬੰਦਾ ਹੁਣ ਮਤਲਬ ਇੰਡਸਟਰੀ ਦੇ ਸਾਰਿਆਂ ਨੂੰ ਤਕੜੇ ਤਕੜੇ ਸਟਾਰਾਂ ਨੂੰ ਗਾਣੇ ਦੇ ਰਿਹਾ।
ਹਾਂ।
ਮਤਲਬ ਨਹੀਂ ਆਲਾ ਕਹਿੰਦਾ ਵੀ ਇਹ ਬੰਦਾ ਨਵੇਂ ਨੂੰ ਯਾਰ ਚਾੜ੍ਹ ਕੇ ਰਾਜੀ ਆ ਆਪਦੇ ਏਰੀਏ ਦੇ।
ਹਾਂ।
ਇਹਨੇ ਸਾਨੂੰ ਗਾਣਾ ਦੇ ਦਾ ਇੰਨੀ ਬਹੁਤ ਹੈ।
ਇਹਦਾ ਭਾਈ।
ਪਤਾ ਕੀ ਆ ਯਾਰ, ਦੇਖ ਆਪਦੇ ਏਰੀਆ ਨਾ ਭਾਈ ਯਾਰ, ਮੈਂ ਵੀ ਕਿਸੇ ਟਾਈਮ ਨਵਾਂ, ਹੁਣ ਵੀ ਨਵੀਂ ਆ, ਪਰ ਉਹ ਗਲਤ ਗੱਲ।
ਮਣੀ ਘੈਂਟ ਗੀਤਕਾਰ ਆ, ਨਰਮ ਆ ਤੇ ਬੌਸ ਦੀ ਪੂਰੀ ਮਦਦ ਕਰ ਰਿਹਾ ਤੇ ਬੌਸ ਨਾਲ ਵੀ ਸਾਰੇ ਖੜੇ ਆ ਆਪਾਂ।
ਤੁਹਾਡੇ
ਰੱਬ ਮਿਹਰ ਕਰੇ ਯਾਰ, ਬੌਸ ਦੇ ਗਾਣੇ ਹਿੱਟ ਜਾਣ ਬਸ, ਠੀਕ ਆ। ਸਾਰੇ ਭਰਾ ਦੇਖ ਲਓ ਕਦੋਂ ਦੇ ਸਵੇਰ ਦੇ ਮਿਹਨਤ ਕਰ ਰਹੇ ਆ ਜਿੰਨੇ ਖੜੇ ਆ, ਤੇ ਹੁਣ ਫਿਰ ਰੱਬ ਨੂੰ ਸੁਣਨੀ ਚਾਹੀਦੀ ਆ ਵੀ ਖਿੱਚਿਆ ਜਾਵੇ ਕੰਮ ਗਾਣਿਆਂ ਦਾ ਆਪਣੇ ਦਾ, ਹਨਾ।
ਟੀਮ ਵੀ ਆਪਣੀ ਇਹੀ ਰਿਹਾ ਕਰਨੀ ਹੈ।
ਹਾਂ, ਬਸ ਰੱਬ ਸੁੱਖ ਰੱਖੇ, ਸਾਰੇ ਭਰਾ ਇਕੱਠੇ ਆ। ਤੇ ਠੰਡ 'ਚ ਫਿਰ ਮਣੀ ਮਣੀ ਤੇ ਬੌਸ ਬੌਸ ਕਰਾਉਣੀ ਐ ਐਤਕੀ ਆਪਾਂ, ਠੀਕ ਆ। ਡੀਜਿਆਂ ਤੇ ਮਣੀ ਬੌਸ, ਹਨਾ, ਇਹ ਚੱਲਣਾ ਚਾਹੀਦਾ ਕੇਵਲਾ।
ਇਹ ਚੱਲਣਾ ਚਾਹੀਦਾ ਮੇਰੇ।
ਹਾਂ, ਲੈ ਰੀਲ ਬਣਾ ਦੇ ਕੇਵਲਾ, ਤੂੰ ਵੀ ਫਿਰ ਇੱਧਰ ਖਿੱਚ ਦੇ ਕੰਮ। ਤੇ ਆ ਬਈ ਜਨਰੇਟਰ ਜਨੂਟਰ ਦੇ ਮਾਰੋ ਹੈਂਡਲ ਕਰਾਂ, ਕੀ ਮਾਹੌਲ ਆ? ਹਾਂ ਕੇਵਲਾ, ਹੁਣ ਦੱਸ ਕੀ ਕਹਿਣਾ ਹੋਰ ਓਏ?
ਇਹਨੂੰ ਐਮੀ ਮਿਲਦਾ ਹੁੰਦਾ।
ਮੱਸੀ ਵਾਲੀ, ਮੱਸੀ ਵਾਲੀ।
ਐਮੀ ਵਰਕ ਬੜਾ ਹੋ ਜਾਂਦਾ।
ਲਾ ਬੌਸ, ਤੈਨੂੰ ਬੰਦੇ ਲਾਈਵ ਸੁਣ ਰਹੇ ਆ ਬਹੁਤ, ਤੂੰ ਮਾੜਾ ਜਿਹਾ ਆਪਦਾ ਇਹ ਗੱਲ ਦੱਸ ਦੇ ਵੀ ਆਪਣਾ ਗਾਣਾ ਕਿੰਨੀ ਤਰੀਕ ਤੱਕ ਆਜੂ?
ਗਾਣਾ ਬਈ ਆਪਣਾ ਮੰਨ ਲਓ ਅੱਜ ਕਿੰਨੀ ਤਰੀਕ ਹੋ ਗਈ?
ਫਾਈਨਲ ਨਹੀਂ ਹੋਈ ਤਰੀਕ ਵਾਲੇ।
4 ਤਰੀਕ ਫਾਈਨਲ ਨਹੀਂ, ਬਟ ਐ ਮੰਨ ਲਓ ਵੀ ਆਪਾਂ 20 ਅਗਸਤ ਤੋਂ ਪਹਿਲਾਂ ਪਹਿਲਾਂ, 15 ਤੋਂ 20 ਦੇ ਵਿੱਚ ਵਿੱਚ ਰਿਲੀਜ਼
ਹਾਂ,
ਬਸ 15 ਦਿਨਾਂ ਦੇ ਅੰਦਰ ਅੰਦਰ।
ਕਰ ਦਿਆਂਗੇ।
15 ਦਿਨਾਂ ਚ ਆਜੂ ਆਪਣਾ ਗਾਣਾ ਤੇ ਖਿੱਚਣਾ ਇਹ ਕੰਮ ਪੂਰਾ
ਹਾਂ, ਟੀਜ਼ਰ ਤਾਂ ਆਪਾਂ ਹਫਤੇ ਤੱਕ ਹੀ ਛੱਡ ਦਿਆਂਗੇ ਬਈ, 5-7 ਦਿਨਾਂ ਤੱਕ ਟੀਜ਼ਰ।
ਹਫ਼ਤੇ ਤੱਕ।
ਹਾਂ, 5-7।
ਲਾ ਬਾਈ, ਭਰਾ ਦੀ ਪੂਰੀ ਸਪੋਰਟ ਕਰਨੀ ਆ, ਪਾਵਾਂਗੇ ਲਿੰਕ ਲੁੰਕ ਦੱਬ ਕੇ ਸ਼ੇਅਰ ਕਰਾਂਗੇ, ਠੀਕ ਆ।
ਬਹੁਤ ਕੁੱਟ ਪਈ ਅੱਜ ਇਹਦੇ ਵਿਚਾਰੇ
ਕਿਵੇਂ ਇਹਦੇ ਗੁੱਟ ਕੇ ਪਈ ਗਈ?
ਘੇਰ ਘੇਰ ਕੁੱਟਿਆ ਤੇ
ਹਾਂ, ਸੂਟ ਚ ਹਨਾ ਕੁੱਟਿਆ ਬਾਈ ਤੈਨੂੰ ਗਾਣੇ 'ਚ। ਸਾਰੀ ਟੀਮ ਮਿਹਨਤ ਕਰ ਰਹੀ ਆ, ਜਿੰਨੇ ਭਰਾ ਚਿੱਟੇ ਕੁੜਤੇ ਪਜਾਮੇ ਵਾਲੇ ਖੜੇ ਆ, ਸਵੇਰ ਦੇ ਮੁੜਕੋ ਮੁੜਕੀ ਹੋਏ ਫਿਰਦੇ ਆ ਯਾਰ। ਤੇ ਰੱਬ ਮਿਹਰ ਕਰੇ, ਮਿਹਨਤ ਨੂੰ ਫਲ ਲੱਗ ਜਾਣ ਹੁਣ ਤਾਂ, ਇਹੀ ਰੱਬ ਨੂੰ ਕਹਿੰਦੇ ਆ। ਤੇ ਬਾਕੀ ਮਣੀ ਭਰਾ ਖੜਾਗਾ ਤੇ ਬਾਈ ਦੇ ਗਾਣੇ ਫਿਰ ਆਉਣ ਵਾਲੇ ਟਾਈਮ 'ਚ ਬਹੁਤ ਆ ਰਹੇ ਆ। ਤੇ ਮਣੀ ਇੱਕ ਅੱਧਾ ਬੋਲ ਹੋ ਜੇ, ਉਹ ਦੋ ਕੈਪਸੂਲ ਵਾਲਾ ਮਾੜਾ ਜਿਹਾ ਮਨੋਰੰਜਨ ਹੋ ਜੇ ਜਿਹੜੇ ਦੇਖ ਰਹੇ ਆ ਆਪਾਂ ਨੂੰ ਬਾਈ। ਹਾਂ, ਸੁਣਾ ਦੇ ਮਾੜਾ ਜਿਹਾ, ਫਿਰ ਆਪਾਂ ਇਹਦੋਂ ਬਾਅਦ ਲਾਈਵ ਬੰਦ ਕਰਕੇ ਕੰਮ ਕਰਾਂਗੇ ਆਪਦਾ।
ਉਹ ਐਂ ਕਹਿੰਦਾ, ਹੋ ਪੀ ਕੇ ਜਲਵਾ ਜਾਂ ਘਰ ਦੀ ਦਾ ਅਧੀਆ, ਕਦੇ ਲਾਈਵ ਨਹੀਂ ਹੋਈਦਾ ਫੇਸਬੁੱਕ ਤੇ, ਕਿਹਦੀ ਕਿੱਡੀ ਕਾ ਘਾਤ ਸਭ ਜਾਣਦੇ, ਹੋਕੇ ਦਿੱਤੇ ਨਹੀਂ ਮਰੋੜੇ ਕਦੇ ਮੁੱਛ ਦੇ, ਕੌਣ ਕਿਸੇ ਨੂੰ ਖਵਾਉਂਦਾ ਇੱਥੇ ਚੂਰੀਆਂ, ਬੰਦੇ ਖਾਣ ਸਾਰੇ ਆਪਣੇ ਹੀ ਭਾਗ ਦੇ, ਜੇ ਮਿੱਤਰਾਂ ਦੀ ਚੜਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ,
ਹੂੰ ਹੂੰ
ਪੰਜਾਬ ਦੇ
ਹੂੰ
ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ।
ਤੇ ਇੱਕ ਉਹ ਸੁਣਾ ਮੈਨੂੰ, ਮੇਰੇ ਪਿੰਡ ਜਾ ਕੇ ਮੋਟਰ ਤੇ ਖੜ ਕੇ ਸੁਣਾ ਕੇ ਆਇਆ ਸੀ ਤੂੰ, ਕਿਹੜਾ ਸੀ ਉਹ ਆਲਮ ਚੱਠੇ ਵਾਲਾ ਗਾਣਾ ਸੀ ਜਿਹੜਾ ਲਿਖਿਆ ਸੀ ਤੂੰ, ਉਹ ਸੁਣਾ ਦੇ ਮਾੜਾ ਜਿਹਾ, ਉਹ ਵੀ ਬਾਹਲਾ ਘੈਂਟ ਲੱਗਦਾ ਮੈਨੂੰ। ਹੈ ਹਾਂ, ਉਹ ਸੁਣਾ ਦੇ ਬਾਹਲਾ ਸਿਰਾ।
ਡਬਲਾਂ ਦਾ
ਮੜਾ ਚਾਨਣ ਲਾਇਓ, ਲਾਈਟਾਂ ਲਾਇਓ ਬਈ।
ਹਾਂ, ਲਾਈਟਾਂ ਲਾ ਦੋ ਵੀ ਮਣੀ ਦੇ ਮੂੰਹ ਤੇ ਮਾੜਾ ਜਿਹਾ ਕਰਾਂ। ਹੁਣ ਅੱਜ ਮਾਹੌਲ ਬਣ ਗਿਆ, ਇੰਨੇ ਜਨਰੇਟਰ ਚੱਲਦਾ, ਫੇਰ ਦੇਖੀ।
ਸਾਡੇ ਤੇ ਮੈਨੂੰ ਇਹਦੀ ਫਲੈਸ਼ ਵੀ ਲਾ
ਹਾਥੀ ਚਾਲ ਚੱਲੇ ਲਾਈ ਕੁੱਤਿਆਂ ਨਾਲ ਰੇਸ ਨਾ।
ਹਾਂ।
ਤਪੇ ਸੂਰਜ ਦੇ ਮੂਹਰੇ ਚੱਲੀ ਚੰਨ ਦੀ ਕੋਈ ਪੇਸ ਨਾ।
ਹਾਂ।
ਕਾਮਯਾਬੀ ਦੀ ਆ ਪੈਂਦੀ ਅੱਗ ਬਾਲਣੀ।
ਹਾਂ।
ਹੇਟਰਾਂ ਦੇ ਕਾਲਜੇ ਮਚਾਉਣ ਨੂੰ।
ਹਾਂ।
ਆਓ ਦਬਣਾ ਦਬਾਉਣਾ ਸਾਡੇ ਲਵੇ ਲਾਉਣੇ ਨਹੀਂ।
ਹਾਂ।
ਸਾਲੇ ਲਵੇ ਲਾਉਣੇ
ਵਾਲੇ ਫਿਰਦੇ ਦਬਾਉਣ ਨੂੰ।
ਆਓ ਦਬਣਾ ਦਬਾਉਣਾ
ਸਾਡੇ ਲਵੇ ਲਾਉਣੇ ਨੀ।
ਸਾਲੇ ਲਵੇ ਲਾਉਣੇ ਵਾਲੇ ਫਿਰਦੇ।
ਓਹੋ, ਸਿਰਾ ਯਾਰ, ਸਿਰਾ ਮਣੀ, ਸਿਰਾ ਮਣੀ।
ਇੱਕ ਗਾਣਾ ਸੀ ਆਪਣਾ, ਗੱਲਾਂ ਨਹੀਂ ਛੱਡਿਆ।
ਹਾਂ, ਚੱਲ ਸੁਣਾ।
ਕਹਿੰਦਾ, ਅਸੀਂ ਯਾਰੀਆਂ 'ਚ ਸਿਰਾ ਘਰ ਫੂਕਿਆ ਹੋਇਆ ਹੈ।
ਹਾਂ।
ਤੁਹਾਡੀ ਮਹਿਫਲ 'ਚ ਫੰਡ ਪਾ ਕੇ ਆਉਣ ਬੋਤਲਾਂ।
ਹਾਂ।
ਅਸਲ ਖੋਖਲਾ।
ਹਾਂ।
ਪਿੱਠ ਪਿੱਛੇ ਬੋਲ ਕੇ ਤਾਂ ਆਉਂਦਾ ਨਹੀਂ ਹੋਣਾ।
ਹਾਂ।
ਲੈਣਾ ਜੇ ਸਵਾਦ ਮੂੰਹ ਤੇ
ਕਹਿ ਦਿਆ ਕਰੋ।
ਤੁਹਾਡੀਆਂ ਜੇ ਮਹਿਫਲਾਂ 'ਚ ਗੱਲਾਂ ਸਾਡੀਆਂ।
ਹਾਂ।
ਸਾਡੇ ਨਾਲ ਹੀ ਬਹਿ
ਲਿਆ ਕਰੋ।
ਇੱਕ ਸੀ, ਕਹਿੰਦਾ, ਪਸੰਦ ਮੇਰੀ ਨੂੰ ਕੋਈ ਆਇਆ ਬਾਹਰ।
ਹਾਂ। ਹਾਂ, ਹਾਂ।
ਭਰਦਾ ਗਵਾਹੀ ਕੋਠੀ ਹੁੰਦਾ ਰੰਗ
ਰੰਗ ਨੀ। ਹਾਂ।
ਰਿਹਾ PCR ਵਾਂਗੂ ਗਲੀ ਤੇਰੀ ਘੁੰਮਦਾ।
ਹਾਂ।
ਨੀ ਕਾਲਾ ਸਪਲੈਂਡਰ ਕੁੜੇ।
ਏ।
ਮੇਰੇ ਡੱਬ ਚੋਂ ਰਿਵਾਲਵਰ ਨਿਕਲੂ।
ਹਾਂ।
ਜਾਂ ਬੋਤਲ
ਬਲੈਂਡਰ ਕੁੜੇ।
ਇੱਕ ਇਹਦਾ ਗਾਣਾ ਹੋਰ ਸੀ, ਉਹ ਸੱਬੇ ਨਾਲ ਕਾਲੇ 25 ਦੇ ਵਾਲਾ ਗਾਣਾ ਆਪਣਾ।
ਹਾਂ।
ਉਹ ਕਹਿੰਦਾ ਸੀ, ਕਹਿੰਦਾ, ਦਿਨੋਂ ਦਿਨ ਹੀ ਪੰਜਾਬ ਦੇ ਹਾਲਾਤ ਮਾੜੇ ਹੋਈ ਜਾਂਦੇ।
ਹਾਂ।
ਸਾਰਿਆਂ ਨੂੰ ਅੱਖੀਂ ਰਹੇ ਦਿਖਣੇ।
ਹਾਂ।
ਜਿਹੜੇ ਦੇਸ਼ ਗੁਰੂ ਦੇ ਸਰੂਪ ਵੀ ਨਹੀਂ ਸੇਫ, ਉੱਥੇ ਬੱਚਿਆਂ ਦੇ ਸੇਫ ਕੀ ਭਵਿੱਖ ਨੇ।
ਹਾਂ। ਹਾਂ।
ਚਾਈਨਾ ਡੋਰ ਤੇ ਪਤੰਗ ਜੀ ਤੋਂ ਬੰਦ ਨਹੀਂ ਹੋਏ।
ਹਾਂ।
ਕਿੱਥੋਂ ਕਰਨਗੇ ਚਿੱਟੇ ਦੇ ਸਮੈਕ ਨੂੰ?
ਹਾਂ।
ਲਾ ਕੇ 25ਆਂ ਦਾ ਜਿੰਦਾ 25 ਲੱਖ ਦੇ ਘਰਾਂ ਨੂੰ।
ਹਾਂ।
ਤਾਹੀਂ 25 ਲੱਖ ਲਾ ਲਾ ਚੱਲਿਆ ਵਲੈਤ ਨੂੰ।
ਆਹਾ, ਹਾਂ।
ਲਾ ਕੇ 25ਆਂ ਦਾ ਜਿੰਦਾ 25 ਲੱਖ ਦੇ ਘਰਾਂ ਨੂੰ, ਤਾਹੀਂ 25 ਲੱਖ ਲਾ ਲਾ ਚੱਲਿਆ
ਵਲੈਤ ਨੂੰ।
ਕਹਿੰਦਾ, ਇਹਦਾ ਅੰਤਰਾ ਸੀਗਾ।
ਹਾਂ।
ਕਹਿੰਦਾ,
ਹੱਥ ਬੈਨੀਪਾਲ ਨਾਲ, ਗੈਰੀ ਬੈਨੀਪਾਲ ਨਾਲ ਵੀ ਗਾ ਦਿੰਦੇ ਆ।
ਚੱਲ ਸੁਣਾ, ਸੁਣਾ।
ਹੈਂ? ਬਟਰੋਕਸੀਆਂ ਹੋਣੇ ਟਾਈਮ
ਸੁਣਾਏਗਾ ਕਿ ਫਿਰ ਆਪਾਂ ਕਰੀਏ ਸ਼ੂਟ ਸਟਾਰਟ? ਚਲੋ ਠੀਕ ਹੈ ਵੀ, ਕਰਦੇ ਆ ਸਟਾਰਟ। ਆ ਫੜੋ ਵੀਰੇ ਮੋਬਾਈਲ, ਕਿਹਦੀ ਆ?